ਠੀਕ ਹੈ ਜੀ।
ਪੰਦਰਾਂ ਹਜ਼ਾਰ ਛੂਟ ਇਹ ਚ ਛੱਡਦਾ।
ਕਰਦੇ ਪੰਦਰਾਂ ਪੰਦਰਾਂ ਹੀ ਕਰੀਏ।
ਪੰਦਰਾਂ ਥੋੜਾ ਬਹੁਤਾ ਤੁਹਾਡਾ ਵੀਡੀਓ ਦੇਖ ਕੇ, ਦਿਖਾ ਕੇ, ਸ਼ੇਅਰ ਕਰਕੇ ਆਊਗਾ, ਮਾਨਤਨ ਕਰ ਦੂੰ। ਹੋਰ ਦੱਸੋ।
ਠੀਕ ਹੈ ਬਈ, ਮਾਨਤਾਨ ਹੋ ਜਾਊਗਾ।
ਹਾਂ, ਥੋੜਾ ਬਹੁਤਾ ਮਾਨਤਾਨ ਕਰਾਂਗੇ, ਫਿਕਸ ਨਹੀਂ ਹੁੰਦਾਗਾ।
ਕੋਈ ਰੇਟ ਬਈ ਕਿਸੇ ਵੀ ਟਰੈਕਟਰ ਦਾ ਫਿਕਸ ਨਹੀਂ ਹੁੰਦਾ, ਠੀਕ ਹੈ ਬਾਈ ਜੀ। ਤੇ ਮੌਕੇ ਤੇ ਆਉਂਗੇ, ਸੌਦਾ ਬਣੇ ਦਾ ਹੁੰਦਾ ਗਾ।
ਹਾਂਜੀ ਵੀਰੇ, ਕੋਈ ਟਰਾਲੀ ਆ।
ਇਹ ਦੇਣੀ ਕਿੰਨੇ ਦੀ?
ਇਹਦੇ ਚ ਵੀਰੇ ਪੰਜ ਹਜ਼ਾਰ ਦਾ ਮਾਨ ਕਰ ਦਈਏ, ਪੰਜ ਕੁ ਦਾ ਕਰ ਦਈਏ।
ਪੰਜ ਹਜ਼ਾਰ ਦਾ ਹੀ ਹੋਊਗਾ।
ਥੋੜਾ ਬਹੁਤਾ ਤੁਹਾਡੀ ਵੀਡੀਓ ਦਿਖਾ ਕੇ ਆਊਗਾ, ਸ਼ੇਅਰ ਕਰਕੇ ਆਊਗਾ ਤੇ ਕਰ ਦਾਂਗੇ ਮਾਨ, ਕਹੋ ਨਾ ਕਹੋ ਕਰ ਦਾਂਗੇ ਮਾਨ ਤਾਂ।
ਹੱਥ ਜਿਹਾ ਮਾਰਦਾ ਗਾ, ਕਹਿਣਾ ਕਰਦਾ ਬਾਈ। ਕੋਈ ਨਾ ਬਈ, ਮਾਨਤਾਨ ਹੋ ਜਾਊਗਾ ਫੋਨ।
ਮੌ
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਪਹੁੰਚਾਂਗੇ Moga Tractor mandi ਤੇ ਬਾਈ ਜੰਟਾ ਆਪਣੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ, ਠੀਕ ਠਾਕ ਨੇ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਅੱਜ ਵੀਰੇ ਚਾਰ ਟਰੈਕਟਰ, ਇੱਕ ਟਰਾਲੀ।
ਠੀਕ ਹੈ ਬਾਈ ਜੀ। ਘਰੇ ਹੈਗੇ ਬਾਈ ਜੀ ਟਰੈਕਟਰ ਤੇ?
ਨਹੀਂ ਵੀਰੇ, ਇਹ ਹੁਣੇ ਦੋ tractor sale ਹੋਏ ਆ।
ਠੀਕ ਹੈ ਜੀ। ਕੰਮ ਕਾਰ ਵਧੀਆ ਚੱਲ ਰਿਹਾ ਬਾਈ?
ਹਾਂਜੀ, ਬਹੁਤ ਸੋਹਣਾ ਵੀਰੇ, ਕਿਰਪਾ ਮਾਲਕ ਦੀ, ਕੋ ਤੁਹਾਡੇ ਭਰਾਵਾਂ ਦੀ ਹੈ।
ਤੇ ਸਾਡੇ ਕਾਹਦੀ ਕਿਰਪਾ ਬਾਈ ਜੀ ਤੇ
ਹਾਂ, ਨਹੀਂ ਕਿਰਪਾ ਨਾਲ ਹੀ ਆ, ਸਾਰੇ ਰਲ ਮਿਲ ਕੇ ਹੁੰਦੀ ਹੈ।
ਸਹੀ ਗੱਲ ਆ ਬਾਈ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ।
ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਬਾਈ ਨਾਲ ਸੰਪਰਕ ਕਰ ਲਿਓ, ਟਰੈਕਟਰ ਵੇਚਣਾ ਹੋਵੇ ਤੇ ਜਾਂ ਖਰੀਦਣਾ ਹੋਵੇ ਨਾ ਬਾਈ।
ਹਾਂਜੀ ਵੀਰ ਜੀ,
ਠੀਕ ਹੈ ਜੀ। ਲੈ ਮਿੱਤਰੋ, ਵੀਡੀਓ ਸਟਾਰਟ ਕਰਦੇ ਆ ਸਵਰਾਜ ਅੱਠ ਸੌ ਪਚਵੰਜਾ ਤੋਂ। ਰਿਵਰਸ ਪੀਟੀਓ ਵਾਲਾ, ਕੰਡੀਸ਼ਨ ਚੈੱਕ ਕਰੋ ਬਾਈ ਜੀ। ਚੌਰਸ ਹਿੱਸੇ ਵਾਲਾ ਨਾ ਬਾਈ ਜੀ?
ਇਹ ਚਾਰ ਸੌ ਹਿੱਸੇ ਵਾਲਾ ਵੀਰੇ ਟਰੈਕਟਰ ਹੈਗਾ, ਨੜਿੰਨਵੇਂ ਮਾਡਲ, ਸ਼ੋ ਲੱਗੀ ਆ ਬਾਰਾਂ ਮਾਡਲ ਦੀ ਟਰੈਕਟਰ ਨੂੰ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਬਾਰਾਂ ਮਾਡਲ ਦੀ ਸੌ ਲੱਗੀ ਹੈ ਬਾਈ ਜੀ, ਨੜਿੰਨਵੇਂ ਮਾਡਲ ਹੈਗਾ।
ਹਾਂ, ਨੜਿੰਨਵੇਂ ਮਾਡਲ ਆ, ਡਬਲ ਕਲੱਚ ਆ, ਛੇ ਝਰੀ ਆ, ਇੰਜਨ ਗੇਅਰ ਦਾ ਬਹੁਤ ਪੱਕਾ ਟਰੈਕਟਰ ਆ।
ਠੀਕ ਹੈ ਬਾਈ। ਠੀਕ ਹੈ। ਨੜਿੰਨਵੇਂ ਮਾਡਲ ਆ, ਜਿਹੜੇ ਹਿਸਾਬ ਨਾਲ ਸੂਆ ਕੀ ਲੱਗਦਾ ਨਹੀਂ ਨਾ, ਘੱਟੋ ਘੱਟ ਐਂ ਲੱਗਦਾ ਬਾਰਾਂ ਮਾਡਲ ਲੱਗਦਾ।
ਜ਼ਿਮੀਂਦਾਰ ਨੇ ਪੈਸੇ ਚੰਗੇ ਲਾਏ ਵਿੱਚ, ਐਂ ਲੱਗਦਾ ਬਾਰਾਂ ਮਾਡਲ ਹੁੰਦਾ ਟਰੈਕਟਰ। ਹਾਂਜੀ, ਇਹ ਚੌਦਾਂ ਦੇ ਟਾਇਰਾਂ 'ਚ
ਤੇ ਚੌਦਾਂ ਦੇ ਟਾਇਰਾਂ ਚ ਨਾ ਬਈ? ਠੀਕ ਹੈ ਬਾਈ ਜੀ। ਤੇ ਇੰਜਨ ਨਾਲ ਤਾਂ ਨਹੀਂ ਬਾਈ ਕੋਈ ਛੇੜਛਾੜ ਹੈਗੀ ਨਾ?
ਵੀਰੇ। ਨਹੀਂ ਕਿਸੇ ਬਸ ਥੱਲੇ ਤਾਂ ਸਾਰਾ ਰੀਜਨਲ ਆ, ਕੱਲਾ ਟਰੈਕਟਰ ਦੀ ਸ਼ੋ ਚੇਂਜ ਹੋਈ ਹੈ।
ਠੀਕ, ਸੋ ਚੇਂਜ ਹੋਈ ਹੋਈ ਹੈ।
ਹਾਂ, ਮੂਹਰਲੇ ਟਾਇਰ ਵੱਡੇ ਪਾਏ ਹੋਏ ਆ।
ਠੀਕ ਹੈ ਜੀ। ਮਤਲਬ ਨਾਭੀ ਸ਼ੋ ਵਾਲਾ ਇਸਕੇ ਬਈ?
ਇਹ ਨਾਭੀ 'ਚ ਹੀ ਆ ਜਾਂਦੇ ਨੜਿੰਨਵੇਂ ਵਾਲੇ।
ਠੀਕ ਆ ਬਾਈ ਜੀ।
ਹਾਂਜੀ ਵੀਰੇ, ਟਾਇਰ ਮਗਰਲੇ ਪੰਤਾਲੀ ਪੈਸੇ ਨੈਟ ਆ ਵੀਰੇ, ਚੌਦਾਂ ਵਾਲੇ, ਮੂਹਰਲੇ ਵੀ ਅੱਧੇ ਹੈਗੇ ਆ।
ਤੇ ਟਾਇਰ ਰਹਿਣਗੇ ਬਾਈ ਜੀ ਚੁੱਪ? ਠੀਕ ਹੈ ਜੀ। ਠੀਕ ਹੈ ਬਾਈ।
ਇੰਜਨ ਗੇਅਰ ਪੂਰਾ ਵਾਹ ਕੇ ਚੈੱਕ ਕਰਕੇ ਲੈ ਜੇ, ਡਬਲ ਕਲੱਚ ਟਰੈਕਟਰ, ਛੇ ਚਰੀ ਆ।
ਠੀਕ ਹੈ ਜੀ। ਡਬਲ ਕਲੱਚ ਛੇ ਚਰੀ ਟਰੈਕਟਰ ਆ ਬਾਈ।
ਹਾਂ, ਚਲਾਵਾ ਦਾ ਬਾਈ ਬਾਰਾਂ ਮਾਡਲ ਵਰਗਾ ਹੀ ਆ ਟਰੈਕਟਰ ਦਾ।
ਠੀਕ ਹੈ ਜੀ। ਬਾਰਾਂ ਮਾਡਲ ਵਰਗੇ ਹੀ ਹੈਗਾ।
ਇਹ ਹਾਂ, ਚਲਾਵਾ ਬਹੁਤ ਸੋਹਣਾ ਟਰੈਕਟਰ ਦਾ।
ਠੀਕ ਹੈ। ਲੈ ਮਿੱਤਰੋ, ਚਾਲ ਚਲਾਵਾ ਪੂਰਾ ਸੋਹਣਾ ਗਾ, ਬਾਹਰ ਪੰਪ ਵਾਲਾ ਗਾ, ਨੜਿੰਨਵੇਂ ਮਾਡਲ ਹੈਗਾ। ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਇਹਦੀ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੰਡੀ ਦੀ, ਪੰਦਰਾਂ ਹਜ਼ਾਰ ਰੁਪਇਆ ਛੂਟ ਛੱਡਾਂਗੇ ਵੀਰੇ ਇਹਦੇ ਚੋਂ, ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਦਵਾਂਗੇ ਲਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਲੱਖ ਤੇ ਸੱਠ ਹਜ਼ਾਰ। ਠੀਕ ਹੈ ਬਾਈ ਜੀ। ਬਾਕੀ ਬਾਈ ਕੋਲੋਂ ਨਾ ਜਿੰਨੇ ਟਰੈਕਟਰ ਹੁੰਦੇ ਨੇ ਬਾਈ ਜੀ, ਛੋਟੀ ਕੀਮਤ ਤੇ ਤੇ ਛੋਟੇ ਰੇਟਾਂ ਤੇ ਡਾਊਨ ਮਾਡਲ ਟਰੈਕਟਰ ਹੁੰਦੇ ਨੇ।
ਹਾਂਜੀ ਵੀਰੇ,
ਤੇ ਅੱਗੇ ਹੈਗਾ ਬਾਈ ਜੀ ਦੋ ਸੌ ਇਕਤਾਲੀ ਕੇ ਸੀਰੀਜ਼ ਮੈਸੀ।
ਤਾਲੀ ਮੈਸੀ ਜੀ, ਡਬਲ ਕਲੱਚ ਟਰੈਕਟਰ ਆ, ਵੇਟ ਵੂਟ ਨਾਲ ਦੇ ਰੀਜਨਲ ਆ।
ਠੀਕ ਹੈ ਬਾਈ ਜੀ।
ਬੈਕ ਟਾਇਰ ਸੱਤਰ ਪੈਸੇ ਆ, ਮੂਹਰਲੇ ਸੱਠ ਪੈਸੇ ਆ, ਚਾਰੇ ਪੱਕੇ ਟਾਇਰ, ਪੱਕੇ ਰੀਜਨਲ ਟਰੈਕਟਰ ਆ ਸਾਰਾ।
ਠੀਕ ਹੈ ਜੀ। ਵੇਟ ਵੂਟ ਲੈ ਮਿੱਤਰੋ, ਬੈਕ ਟਾਇਰ ਵਧੀਆ ਕਹਾੜੇ ਵਰਗੇ ਟਾਇਰ ਨੇ। ਠੀਕ ਹੈ ਜੀ। ਪੰਜਾਬ ਨੰਬਰ ਹੈਗਾ?
ਪੰਜਾਬ ਜੀ, ਪੀਵੀ ਅੱਠ ਕੰਪਿਊਟਰ ਵਾਲੀ ਕਾਪੀ ਆ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਰੰਗ ਪੇਂਟ ਦੀ ਗੱਲਬਾਤ ਕਰੀਏ?
ਰੀਜਨਲ ਵੀਰੇ ਸਾਰਾ tractor, Engine gear ਉਵੇਂ ਪਰ ਨਵਾਂ ਹੀ ਪਿਆ ਟਰੈਕਟਰ ਦਾ, ਚਲਾਵਾ ਬਹੁਤ ਸੋਹਣਾ ਟਰੈਕਟਰ ਦਾ।
engine gear? ਠੀਕ ਹੈ। ਲੈ ਮਿੱਤਰੋ ਲੈ ਮਿੱਤਰੋ, ਚਾਲ ਚਲਾਵਾ ਪੂਰਾ ਸੋਹਣਾ ਚੰਗਾ ਟਰੈਕਟਰ ਹੈਗਾ। ਦੋ ਹਜ਼ਾਰ ਦੋ ਮਾਡਲ ਹੈਗਾ।
ਹਾਂਜੀ, ਦੋ ਹਜ਼ਾਰ ਦੋ ਜੀ।
ਡਿਮਾਂਡ ਬਈ?
ਡਿਮਾਂਡ ਵੀਰੇ ਮੰਡੀ ਦੀ ਹੈਗੀ ਆ ਇਹਦੀ ਦੋ ਲੱਖ ਪੈਂਤੀ ਹਜ਼ਾਰ ਰੁਪਿਆ, ਪੰਦਰਾਂ ਹਜ਼ਾਰ ਛੂਟ ਇਹ ਚ ਛੱਡਦਾ।
ਠੀਕ ਹੈ ਜੀ। ਕਰਦੇ ਪੰਦਰਾਂ ਪੰਦਰਾਂ ਹੀ ਕਰੀਏ।
ਪੰਦਰਾਂ, ਥੋੜਾ ਬਹੁਤਾ ਤੁਹਾਡਾ ਵੀਡੀਓ ਦੇਖ ਕੇ, ਦਿਖਾ ਕੇ, ਸ਼ੇਅਰ ਕਰਕੇ ਆਊਗਾ, ਮਾਨਤਨ ਕਰ ਦੂੰ। ਹੋਰ ਦੱਸੋ।
ਠੀਕ ਹੈ ਬਈ, ਮਾਨਤਾਨ ਹੋ ਜਾਊਗਾ।
ਹਾਂ, ਥੋੜਾ ਬਹੁਤਾ ਮਾਨਤਨ ਕਰਾਂਗੇ, ਫਿਕਸ ਨਹੀਂ ਹੁੰਦਾਗਾ।
ਕੋਈ ਰੇਟ ਬਈ ਕਿਸੇ ਵੀ ਟਰੈਕਟਰ ਦਾ ਫਿਕਸ ਨਹੀਂ ਹੁੰਦਾ, ਠੀਕ ਹੈ ਬਾਈ ਜੀ। ਤੇ ਮੌਕੇ ਤੇ ਆਉਂਗੇ, ਸੌਦਾ ਬਣੇ ਦਾ ਹੁੰਦਾ ਗਾ।
ਹਾਂਜੀ ਵੀਰੇ।
ਤੇ ਅੱਗੇ ਹੈਗਾ ਬਾਈ ਜੀ?
ਗਿਆਰਾਂ ਮਾਡਲ, ਪੈਂਹਠ ਵਾਲਾ ਏ ਪੀ ਆਈ tractor ਆ।
ਠੀਕ ਹੈ ਲੈ ਮਿੱਤਰੋ, ਪੈਂਹਠ ਵਾਲਾ E P I tractor ਆ ਗਿਆ, ਫਾਰਮ ਟਰੈਕ।
ਤੇਲ, ਬ੍ਰੇਕਾਂ, ਡਿਸਟ੍ਰੀਬਿਊਟਰ ਰੀਜਨਲ ਲਾਉਂਦਾ ਨਾਲ ਦਾ ਇਹਨੂੰ।
ਠੀਕ ਹੈ ਜੀ, ਫਰੰਟ ਟਾਇਰ ਵੀ ਮਹਿੰਗੇ ਵਾਲੇ ਲੈਣਾ ਬਾਈ।
ਫਰੰਟ ਨਵੇਂ ਵੀਰੇ ਟਾਇਰ, ਬੈਕ ਟਾਇਰ ਵੀ ਸੱਤਰ ਪੈਸੇ ਆ।
ਠੀਕ ਹੈ ਲੈ ਮਿੱਤਰੋ, ਬੈਕ ਟਾਇਰ ਸੱਤਰ ਪੈਸੇ ਆ ਗਏ। ਚੌਦਾਂ ਵਾਲੇ ਬਾਈ ਜੀ?
B K T ਦੇ ਚੌਦਾਂ ਵਾਲੇ ਵੀਰ ਜੀ।
ਠੀਕ ਹੈ ਬਾਈ ਜੀ, ਡਬਲ ਡਿਸਟ੍ਰੀਬਿਊਟਰ।
ਬਾਕੀ tractor ਦਿਖਾ ਸਾਰਾ, ਡਬਲ ਡਿਸਟ੍ਰੀਬਿਊਟਰ, ਰੀਜਨਲ tractor ਪਿਆ ਸਾਰਾ।
ਠੀਕ ਹੈ ਬਾਈ ਜੀ, ਸੈਂਟਰ ਗੇਅਰ ਹੈ, ਮਗਰਾੜ ਮਗਰੂਟ ਨਾਲ ਦੀ ਨੇ ਬਾਈ?
ਬਾਈ ਨਾਲ ਦੇ ਨਾਲ ਦੇ।
ਠੀਕ ਹੈ ਜੀ, ਲੋ ਚੰਗਾ tractor ਵੀਰੇ, ਕੰਡੀਸ਼ਨ ਦਾ ਪੂਰਾ ਓਕੇ ਹੈਗਾ। ਪੰਜਾਬ ਨੰਬਰ ਹੈਗਾ?
ਪੰਜਾਬ ਜੀ, ਪੰਜਾਬ ਫਰੀਦਕੋਟ ਦਾ, ਫਸਟ ਪਾਰਟੀ ਆ।
ਠੀਕ ਹੈ, ਫਰੀਦਕੋਟ ਦਾ ਨੰਬਰ ਹੈਗਾ, ਫਸਟ ਪਾਰਟੀ ਦਾ ਹੈਗਾ।
ਫਸਟ ਪਾਰਟੀ ਆ।
ਦੋ ਹਜ਼ਾਰ ਗਿਆਰਾਂ ਮਾਡਲ ਆ। ਡਿਮਾਂਡ ਰੁਪਏ ਦੀ?
ਇਹਦੀ ਡਿਮਾਂਡ ਵੀਰੇ ਮੰਡੀ ਦੀ ਕਰਦੇ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ, ਮੌਕੇ ਤੇ ਵੀਹ ਹਜ਼ਾਰ ਰੁਪਿਆ ਛੂਟੇ ਚ ਛੱਡਦਾ।
ਠੀਕ ਹੈ ਜੀ। ਠੀਕ ਹੈ ਜੀ। ਪਹਿਲੇ ਨਾ ਪੰਦਰਾਂ ਵੀਹ ਹਜ਼ਾਰ ਹੋਈ।
ਵੀਹ ਹਜ਼ਾਰ ਰੁਪਿਆ ਕਰ ਦਾਂਗੇ ਯਾਰ, ਇਹ ਚੋਂ ਵੱਧ ਕਰ ਦਿੰਦਾ, ਤੂੰ ਕਹਿੰਦਾ ਛੋਟ ਨਹੀਂ ਕਰਦਾ।
ਵੀਹ ਹਜ਼ਾਰ ਜੀ। ਠੀਕ ਹੈ ਬਾਈ। ਤੇ ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ ਐਫ ਈ, ਤੇ ਮਾਡਲ ਹੋਊਗਾ ਬਾਈ ਜੀ ਇਹ?
ਚੁਤਾਲੀ tractor ਮਾਡਲ ਹੈਗਾ ਦੋ ਹਜ਼ਾਰ ਚਾਰ।
ਟਾਇਰ ਰਹਿਣਗੇ ਬਾਈ?
ਟਾਇਰ tractor ਦੇ ਬੈਕ ਟਾਇਰ ਤਾਂ ਮੰਨ ਲਓ ਅੱਧੇ ਗਿਣ ਲਓ, ਮੂਹਰਲੇ ਨਵੇਂ ਆ ਵੀਰੇ।
ਠੀਕ ਹੈ ਜੀ, ਮਤਲਬ ਹੈਗਾ ਬਾਈ।
ਬਾਕੀ ਸਟੀਅਰਨ ਵੀਲ ਤੱਕ tractor ਦੇ ਨਾਲ ਦਾ ਹਜੇ।
ਠੀਕ ਹੈ, ਲੈ ਮਤਲਬ ਆਹ ਸਟੀਅਰਿੰਗ ਵੀ ਬਾਈ ਜੀ ਅਜੇ ਤੱਕ ਨਾਲ ਦਾ, ਰੰਗ ਰੁੰਗ ਤੁਸੀਂ ਦੇਖੋ ਬਾਈ ਜੀ, ਉੱਡਿਆ ਪਿਆ ਪੂਰਾ ਫੁੱਲ।
ਮਰਗਾੜ ਮਗੂੜ tractor ਦੇ ਨਾਲ ਦੇ ਹੀ ਆ ਸਾਰਾ ਕੁਝ।
ਠੀਕ
tractor ਸੁਥਰਾ ਪਿਆ ਜਿੰਨਾ ਕੁ ਹੈਗਾ।
ਠੀਕ ਹੈ ਬਾਈ ਜੀ, ਦੋ ਹਜ਼ਾਰ ਚਾਰ ਮਾਡਲ ਹੈਗਾ, ਡੀਲੈਕਸ ਮਾਡਲ ਵਾਲਾ ਹੈਗਾ ਨਾ ਬਾਈ ਜੀ?
ਇੰਜਨ ਗੇਅਰ ਦਾ ਪੂਰਾ ਚੰਗਾ ਵੀਰੇ, ਹਾਂਜੀ।
ਡੀਲੈਕਸ ਹਿੱਸਾ ਆ ਗਿਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਦੋ ਲੱਖ ਚਾਲੀ ਹਜ਼ਾਰ ਰੁਪਇਆ ਵੀਰੇ, ਪੰਦਰਾਂ ਹਜ਼ਾਰ ਰੁਪਇਆ ਇਹ ਚੋਂ ਵੀ ਛੋਟ ਛੱਡ ਦਾਂਗੇ।
ਦੇਣ ਲੈਣ ਬਾਈ ਜੀ? ਵੀਹ ਹਜ਼ਾਰ ਹੋ ਜੂ ਬਾਈ, ਕੋਈ ਚੱਕਰ ਨਹੀਂ, ਵੀਡੀਓ ਦੇਖ ਕੇ ਆ ਜਾਓ ਬਾਈ ਜੀ।
ਚਲੋ ਵੀਹ ਕਰ ਦਾਂਗੇ, ਦੋ ਲੱਖ ਵੀਹ ਹਜ਼ਾਰ ਦਾ tractor ਦੇ ਦਾਂਗੇ।
ਇੱਕ ਟਰਾਲੀ ਹੈ ਨਾ ਬਾਈ ਜੀ ਆਪਣੇ ਕੋਲ?
ਇੱਕ ਆ ਬਾਈ ਦਾ ਨਾਟ ਵੀ ਪਾ ਦੇ।
ਠੀਕ ਹੈ ਜੀ। ਤੇ ਇਹ ਉਨਾਹਠ ਗਿਆਰਾਂ ਕਿ ਪੈਂਹਠ ਬਾਈ ਆ ਬਾਈ?
ਪੈਂਹਠ ਬਾਈ ਹੋਇਆ ਵਿਆ ਨਾਟ।
ਠੀਕ ਹੈ ਜੀ, ਹੈ ਉਨਾਹਠ ਗਿਆਰਾਂ।
ਹਾਂਜੀ।
ਠੀਕ ਹੈ, ਪੈਂਹਠ ਬਾਈ ਹੋਇਆ ਹੋਇਆ, ਉਨਾਹਠ ਗਿਆਰਾਂ ਗਾ ਬਾਈ, ਦੇਖ ਸਕਦੇ ਹੋ।
ਚੌਂਕ ਚੌਂਕਾ ਟਾਇਰਾਂ ਦਾ ਪਾਵਰ ਨਾਲ, ਬਾਕੀ tractor ਇੰਜਨ ਗੇਅਰ ਦਾ ਪੂਰਾ ਨਵਾਂ।
ਪਾਵਰ ਵੀ ਵਧੀਆ ਹੋਇਆ ਹੋਇਆ ਨਾ ਬਾਈ? ਠੀਕ ਹੈ ਜੀ। ਠੀਕ ਹੈ ਜੀ, ਓਰੀਜਨਲ ਤਾਂ ਨਹੀਂ ਹੈਗਾ ਪਾਵਰ ਬਾਈ ਨਾ?
ਨਹੀਂ ਨਹੀਂ, ਰੀਨਰ ਨਹੀਂ, ਕਿਰਾਏ ਹੁੰਦੇ ਆ ਵੀਰੇ, ਰੀਨਰ ਨਹੀਂ ਆਉਂਦੇ, ਕਿਰਾਇਆ ਅਰਜਨ ਵਾਲਾ ਪਾਵਰ ਲੱਗਾ ਹੋਇਆ।
ਠੀਕ ਹੈ, ਕਰਾਇਆ ਹੋਇਆ ਹੈਗਾ, ਓਰੀਜਨਲ ਆਈ ਨਹੀਂ ਨਾ ਬਾਈ।
ਪੈਂਹਠ ਬਾਈ ਵਧੀਆ ਹੋਇਆ ਹੋਊ।
ਠੀਕ ਆ ਬਾਈ ਜੀ। ਠੀਕ ਹੈ, ਪੈਂਹਠ ਬਾਈ ਹੋਇਆ, ਝੋਟਾ ਹੀ ਬਣਾਇਆ ਹੋਇਆ ਕਰੀਏ।
ਹਾਂਜੀ।
ਤੇ ਬਾਕੀ ਟਾਇਰ ਟੂਰ ਬਾਈ?
ਟਾਇਰ ਵੀਰੇ ਚੌਂਕਾ ਹੀ ਨਵਾਂ ਟਾਇਰਾਂ ਦਾ।
ਠੀਕ ਹੈ, ਚੰਗੇ ਟਾਇਰ ਨੇ ਮਿੱਤਰੋ। ਪੀ ਵੀ ਚੁਤਾਲੀ ਨੰਬਰ ਹੈਗਾ, ਕੰਡੀਸ਼ਨ ਦਾ ਵੀ ਓਕੇ ਹੈ। ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਪੂਰਾ ਓਕੇ ਵੀਰੇ, ਵਾਹ ਕੇ ਚੈੱਕ ਕਰਕੇ ਤਾਂ ਲੈ ਜਾ।
ਠੀਕ ਹੈ ਜੀ, ਜੀਟਰ ਇੰਜਨ ਵਾਲਾ ਹੈਗਾ ਨਾ ਬਈ ਇਹ?
ਹਾਂ ਜੀ, ਇੰਜਨ ਦਾ ਕਹਿੰਦੇ ਨਾ।
ਠੀਕ ਹੈ, ਨਿਗਾਹ ਮਰਵਾ ਦੇ ਬਈ। ਆ ਦੇਖ ਸਕਦੇ ਹੋ ਜੀਟਰ ਇੰਜਨ ਵਾਲਾ, ਜਿਹਦੀ ਡਿਮਾਂਡ ਵੱਧ ਹੈਗੀ ਉਹ tractor ਆ ਗਿਆ। ਠੀਕ ਹੈ ਬਾਈ ਜੀ, ਤੇ ਡਿਮਾਂਡ ਰੂ ਬਾਈ ਜੀ ਦੀ?
ਇਹਦੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ, ਮੌਕੇ ਤੇ ਮਾਨਤਾਨ ਇਹ ਚ ਹੋ ਜਾਊਗਾ।
ਠੀਕ ਹੈ ਜੀ, ਪੈਂਹਠ ਬਾਈ ਹੈ। ਠੀਕ ਹੈ ਜੀ, ਕਈ ਵੀਰ ਕਹਿਣਗੇ ਬਈ ਮਹਿੰਗਾ ਗਾ, ਇਹ ਪੈਂਹਠ ਬਾਈ ਹੋਇਆ ਹੋਇਆ ਹੈਗਾ ਤਾਂ ਕਰਕੇ ਬਈ।
ਨਹੀਂ, ਪਰ ਇਹਦੇ ਬਾਈ ਪੈਸੇ ਬਹੁਤ ਲੱਗ ਜਾਂਦੇ ਆ, ਕਹਿ ਹੀ ਦਿੰਦੇ ਆ, ਨਾਟ ਤੇ ਪੈਸਾ ਬਹੁਤ ਲੱਗ ਜਾਂਦਾ ਤਿਆਰ ਤੂਰ ਕਰਾਉਣ ਤੇ। ਇੰਜਨ ਤੇ ਘੱਟੋ ਘੱਟ ਲੱਖ ਰੁਪਇਆ tractor ਖਾ ਜਾਂਦਾ ਇੰਜਨ ਡੀਆਈ ਕਰਾਉਣ ਤੇ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਪਾਵਰ ਕਰਾਉਣਾ ਹੋਵੇ ਤੇ ਵੀਹ ਤੀਹ ਹਜ਼ਾਰ ਦਾ ਕੰਮ ਸਿੱਧਾ, ਤੀਹ ਹਜ਼ਾਰ ਦਾ ਖਰਚਾ ਹੀ ਆ ਪਾਵਰ ਪਾਵਰ ਦਾ।
ਸੱਤ ਵੀ ਬਈ ਪਾਵਰ ਪਾਵਰ ਦਾ ਹੈ ਨਾ ਬਈ।
ਹਾਂਜੀ ਵੀਰ ਜੀ।
ਠੀਕ ਹੈ, ਮਤਲਬ ਤੇ ਤਿੰਨ ਤੋਂ ਪਲੱਸ ਪਲੱਸ ਦਾ ਆਪਾਂ ਨਾਟ ਗਿਆਰਾਂ ਵੀ ਵਿਕੀ ਜਾਂਦੇ ਨੇ ਨਾ ਬਈ ਕਰਨ।
ਵਿਕੀ ਜਾਂਦਾ ਜੀ, ਪਰ ਇਹ ਤਾਂ ਡੀਆਈ tractor ਆ ਕੋਈ, ਹਾਂ ਪਾਵਰ ਵਾਲਾ।
ਡੀ ਆਈ ਕਰਿਆ ਹੋਇਆ, ਪਾਵਰ ਵਧੀਆ ਹੋਇਆ ਬਈ।
ਬਾਕੀ ਚਾਰੇ ਟਾਇਰ ਨਵੇਂ ਆ
ਠੀਕ ਹੈ ਜੀ, ਛਾਤਰੀ ਮਿਲ ਜੂ ਬਈ ਇਹਦੇ ਨਾਲ?
ਇਹਦੇ, ਇਦਾਂ ਹੀ ਆ ਜਿੱਦਾਂ ਖੜਾ ਵੀ ਰਿਹਾ ਇਹ ਤਾਂ।
ਠੀਕ ਹੈ ਜੀ, ਲੈ ਮਿੱਤਰੋ ਇਦਾਂ ਹੀ ਮਿਲੂਗਾ। ਠੀਕ ਹੈ ਬਾਈ ਜੀ, ਤੇ ਮਾਨਤਾਨ ਹੋ ਜੂ ਬਈ ਇਹਦਾ?
ਮਾਨਤਾਨ ਹੋ ਜੂ ਮੌਕੇ ਤੇ ਬਾਈ।
ਠੀਕ ਹੈ ਬਾਈ ਜੀ, ਤੇ ਇੱਕ ਟਰਾਲੀ ਹੈ ਨਾ ਬਾਈ ਜੀ ਆਪਣੇ ਕੋਲ?
ਹਾਂ, ਇੱਕ ਟਰਾਲੀ ਬਾਈ।
ਠੀਕ ਹੈ, ਲਓ ਮਿੱਤਰੋ ਹੁਣ ਤੁਹਾਨੂੰ ਇੱਕ ਟਰਾਲੀ ਵੀ ਦਿਖਾਉਣੇ ਸਸਤੇ ਭਾਅ ਦੀ। ਤੇ ਕਿੰਨੇ ਬਾਈ ਕਿੰਨੇ ਚਾਹੀਦੀ ਬਾਈ ਜੀ?
ਇਹ ਗਿਆਰਾਂ ਛੇ ਦੀ ਹੈ ਵੀਰੇ ਟਰਾਲੀ।
ਠੀਕ ਹੈ ਜੀ, ਪਾਵਰ
ਇਹ ਹਿੱਸਾ ਚੌੜਾ ਲੱਗਾ ਹੋਇਆ ਚੌਰਸ, ਐਮ ਆਰ ਐਫ ਦੇ ਟਾਇਰ ਆ ਥੱਲੇ, ਟਰਾਲੀ ਉਹ ਸਾਫ ਸੁਥਰੀ ਆ।
ਠੀਕ ਹੈ ਜੀ। ਠੀਕ ਹੈ, ਵਿੱਚੋਂ ਚੈੱਕ ਕਰਵਾ ਦੇ ਬਈ ਟਰਾਲੀ, ਕੋਈ ਜਰੀ ਜੁਰੀ ਨਹੀਂ ਹੈਗੀ ਨਾ ਬਾਈ? ਵਧੀਆ ਪਈ ਹੈਗੀ।
ਨਹੀਂ ਨਹੀਂ ਵੀਰੇ, ਸਾਫ ਆ, ਸਾਈਡਾਂ ਤੇ ਪੱਤਰਾ ਆ ਬਾਈਆਂ ਕਿਸੇ ਨੇ ਘਮਾਇਆ ਹੋਇਆ ਪਹਿਲਾਂ ਹੀ।
ਠੀਕ ਹੈ ਬਾਈ ਜੀ, ਬਿਨਾਂ ਪਾਵਰ ਵਾਲੀ ਹੈਗੀ।
ਹਾਂਜੀ, ਇਹ ਬਿਨਾ ਪਾਵਰ ਤੋਂ ਆ
ਠੀਕ ਹੈ ਜੀ, ਅੱਠ ਨਟੀਆਂ ਹੱਬਾ ਜਾ ਕੇ ਬਾਈ ਜੀ, ਤੇ
ਵੀ। ਐ ਟਾਇਰ ਟੂਰ ਪੂਰੇ ਫੁੱਲ ਕੰਮ ਦਿੰਦੇ ਆ, ਐਮ ਆਰ ਐਫ ਦੇ ਟਾਇਰ ਆ ਚਾਰੇ।
ਚੰਗੀ ਟਰਾਲੀ ਹੈਗੀ।
ਹਾਂਜੀ ਹਾਂਜੀ, ਵਧੀਆ ਬੈੱਡ ਬੁੱਡ ਨਾਲ ਵੰਗੇ ਨਾਲ ਆ।
ਠੀਕ ਹੈ ਜੀ, ਇਹਦੀ ਡਿਮਾਂਡ ਕੀ ਹੈ ਬਾਈ ਜੀ?
ਪਚੱਤਰ ਹਜ਼ਾਰ ਰੁਪਏ ਦੇ ਓਨਲੀ
ਓਨਲੀ? ਜੇ ਮੇਰੇ ਹਿਸਾਬ ਨਾਲ ਤੋਲ ਕੇ ਲੈ ਕੇ ਜਾਣੀ ਹੋਵੇ, ਇੰਨੇ ਕੁ ਦਾ ਤੋਲ ਕੇ ਵੀ ਹੋ ਜਾਣਾ ਬਾਈ।
ਯਾਰ। ਸਾਢੇ ਬਾਰਾਂ ਤੇਰਾਂ ਕੁਇੰਟਲ ਦਾ ਬਕਸਾ ਬਣ ਜਾਂਦਾ, ਸਾਢੇ ਬਾਰਾਂ ਤੋਂ ਤੇਰਾਂ ਦੇ ਵਿੱਚ ਬਕਸਾ ਇਹਦਾ ਕੱਲਾ।
ਠੀਕ ਹੈ ਜੀ, ਠੀਕ ਠੀਕ ਹੈ, ਹੈਵੀ ਟਰਾਲੀ ਬਣਾਈ ਹੋਈ ਆ।
ਟਾਇਰ ਟੂਰ ਤਾਂ ਵੱਖਰੇ ਆ ਵੀ, ਇੰਨਾ ਵਜਨ ਆ ਟਰਾਲੀ ਦੇ ਵਿੱਚ। ਦੋ ਬੰਦੇ ਦੋ ਬੰਦੇ ਤਿੰਨਾਂ ਹਿਲਦੀ ਨਹੀਂ ਮੂਹਰੋਂ, ਫੁੱਲ ਹੈਵੀ ਟਰਾਲੀ ਆ।
ਠੀਕ ਹੈ ਜੀ, ਇਹ ਦੇਣੀ ਕਿੰਨੇ ਦੀ?
ਇਹਦੇ ਚ ਵੀਰੇ ਪੰਜ ਹਜ਼ਾਰ ਦਾ ਮਾਨ ਕਰਦੀ ਹੈ, ਪੰਜ ਕੁ ਦਾ ਕਰਦੀ ਹੈ।
ਪੰਜ ਹਜ਼ਾਰ ਦਾ ਹੀ ਹੋਊਗਾ।
ਥੋੜਾ ਬਹੁਤਾ ਤੁਹਾਡੀ ਵੀਡੀਓ ਤੇ ਕਹਿ ਕੇ ਆਊਗਾ, ਸ਼ੇਅਰ ਕਰਕੇ ਆਊਗਾ ਤੇ ਕਰ ਦਾਂਗੇ ਮਾਨ, ਕਹੋ ਨਾ ਕਹੋ ਕਰ ਦਾਂਗੇ ਮਾਨ ਤਾਂ ਮੌਕੇ ਤੇ।
ਹੱਥ ਜਿਹਾ ਮਾਰਦਾ ਗਾ, ਕਹਿਣਾ ਕਰ ਲਾਂਗੇ ਬਾਈ। ਕੋਈ ਨਾ ਬਾਈ, ਮਾਨਤਾਨ ਹੋ ਜਾਊਗਾ, ਫੋਨ ਕਰ ਲਿਓ ਬਾਈ ਮੌਕੇ ਤੇ। ਪਚੱਤਰ ਹਜ਼ਾਰ ਰੁਪਇਆ ਕਹਿੰਦਾ ਸੀ ਬਾਈ, ਸੱਤਰ ਹਜ਼ਾਰ ਤੇ ਆ ਗਿਆ। ਥੋੜਾ ਬਹੁਤ ਹੀ ਹੋਊਗਾ ਕਿਉਂ ਬਾਈ ਤੁਹਾਨੂੰ ਪਤਾ ਹੈ ਬਾਕੀ ਲੋਹੇ ਦਾ ਵੀ
ਥੋੜਾ ਬਹੁਤਾ ਟਰਾਲੀਆਂ 'ਚੋਂ ਕਮਾਈ ਨਹੀਂ ਹੁੰਦੀ, ਇਹ ਤਾਂ ਵੈਸੇ ਹੁੰਦਾ ਵੀ ਚੱਲ ਇੱਕ ਨਗ ਪੂਰਾ ਹੁੰਦਾ।
ਵੀ ਕੰਮ ਕਿਸੇ ਦਾ ਚੱਲਦਾ ਹੋ ਜਾਂਦਾ ਨਾ ਇੰਨੇ ਨਾਲ, ਖੜਾ ਵੀ ਚੀਜ਼।
ਹਾਂ, ਕੰਮ ਚੱਲਦਾ ਹੋ ਜਾਂਦਾ ਜੀ। ਸਾਨੂੰ ਐ tractor ਦੇ ਨਾਲ ਲੈਣੀ ਪੈਂਦੀ ਹੈ ਟਰਾਲੀ, ਜੋ ਕੋਈ ਸਾਰੇ ਸੰਦ ਕੋਈ ਜ਼ਿਮੀਂਦਾਰ ਵੇਚ ਦੇਣ, ਉਹ ਸਾਨੂੰ ਲੈਣੇ ਪੈਂਦੇ ਆ।
ਸਹੀ ਗੱਲ ਆ ਬਾਈ, ਹਨਾ। ਠੀਕ ਹੈ ਬਾਈ ਜੀ,
ਵੈਸੇ ਟਰਾਲੀਆਂ 'ਚ ਕਮਾਈ ਕਮੂਈ ਵਾਲਾ ਸਾਧਨ ਨਹੀਂ ਹੁੰਦਾ ਹੈਗਾ, ਇਹਦਾ ਵੀ ਪੂਰੇ ਕਰਨ ਵਾਲਾ ਵੀ ਆ।
ਠੀਕ ਹੈ, ਪੰਜ ਚਾਰ ਹਜ਼ਾਰ। ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਘਰੇ ਤਾਂ tractor ਹੈਗੇ ਬਾਈ?
ਨਹੀਂ ਵੀਰੇ, ਹਲੇ ਤਾਂ ਹੈ ਨਹੀਂ।
ਠੀਕ ਹੈ ਬਾਈ ਜੀ, ਜੇ ਕਿਸੇ ਨੇ ਸਿੱਧਾ ਅਹ, ਵੇਚਣਾ ਹੋਵੇ ਆਪਾਂ ਨੂੰ?
ਬਾਕੀ ਸਰ ਵੇਚਣਾ ਹੋਵੇ ਜਿਹੜਾ ਮਰਜ਼ੀ ਫੋਨ ਲਾ ਲਵੇ ਵੀਰੇ, ਜਿਹੋ ਜਿਹਾ tractor ਉਹੋ ਜਿਹਾ ਰੇਟ ਲਾਵਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਕੀ ਰਿਸਪੌਂਸ ਵਧੀਆ ਰਿਹਾ ਬਾਈ?
ਹਾਂਜੀ ਹਾਂ, ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ, ਕਿਰਪਾ ਮਾਲਕ ਦੀ ਪੂਰੀ ਹੈ ਯਾਰ, ਵਧੀਆ ਕੰਮ ਕਾਰ ਚੱਲਦਾ, ਵਧੀਆ ਵੀਰੇ।
ਠੀਕ ਠੀਕ ਹੈ ਜੀ, ਠੀਕ ਹੈ ਬਾਈ, ਘੰਟੇ ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਵੀ, ਜੀ ਆਇਆਂ ਨੂੰ।
ਤਾਂ ਮਿੱਤਰੋ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।